The TV NRI channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਆਪ ਜੀ ਨੂੰ ਪਤਾ ਹੀ ਆ ਵੀ ਇਲੈਕਸ਼ਨਾਂ ਦਾ ਮਾਹੌਲ ਚੱਲ ਰਿਹਾ ਤੇ ਵੱਖ-ਵੱਖ ਸੀਟਾਂ ਤੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਖੜੇ ਆ, ਕਿਤੇ-ਕਿਤੇ ਆਜ਼ਾਦ ਉਮੀਦਵਾਰ ਵੀ ਖੜੇ ਆ। ਕੀ ਹੋਣੇ ਚਾਹੀਦੇ ਨੇ ਚੋਣਾਂ ਦੇ ਮੁੱਦੇ, ਕਿਹੜੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਵੋਟਾਂ ਪਾਉਣੀਆਂ ਚਾਹੀਦੀਆਂ, ਕਿਉਂਕਿ ਬੜੇ ਮਸਲੇ ਨੇ ਆਪਣੇ ਆਪਣੇ ਦੇਸ਼ ਦੇ, ਆਪਣੇ ਸਟੇਟ ਦੇ, ਤੇ ਕੁਝ ਮਸਲੇ ਕਿਸਾਨਾਂ ਦੇ ਨੇ ਤੇ ਨਾਲ ਦੀ ਨਾਲ ਸਿੱਖ ਕੌਮ ਦੇ ਮਸਲੇ ਨੇ ਜਿਨ੍ਹਾਂ ਦੇ ਬਾਰੇ ਖੁੱਲ੍ਹ ਕੇ ਗੱਲ ਨਹੀਂ ਹੁੰਦੀ। ਮੈਨੂੰ ਤਾਂ ਕਈ ਵਾਰ ਉਹ ਲੱਗਦਾ ਹੁੰਦਾ ਵੀ ਜਿਹੜੀਆਂ ਇਲੈਕਸ਼ਨਾਂ ਦਾ ਜਿਹੜੇ ਅਸਲ ਮੁੱਦੇ ਨੇ ਉਹ ਕਿਤੇ ਆਸੇ-ਪਾਸੇ ਰੁਲ ਕੇ ਰਹਿ ਜਾਂਦੇ ਨੇ ਤੇ ਜਿਹੜੇ ਹੋਰ ਗੱਲਾਂ ਬਾਤਾਂ ਹੁੰਦੀਆਂ ਜਾਂ ਕੋਈ ਪਰਸਨਲ ਚਿੱਕੜ ਉਛਾਲੀਆਂ ਨੇ ਉਹਨਾਂ ਤੇ ਸਾਰੀਆਂ ਜਿਹੜੀਆਂ ਚੋਣਾਂ ਕੇਂਦਰਿਤ ਹੋ ਜਾਂਦੀਆਂ। ਸੋ ਇਸ ਵੇਲੇ ਸਾਡੇ ਨਾਲ ਬਾਬਾ ਅਜੀਤ ਸਿੰਘ ਜੀ ਸੁਲਤਾਨਪੁਰ ਲੋਧੀ ਵਾਲੇ ਹਾਜ਼ਰ ਨੇ। ਆਓ ਆਪਾਂ ਉਹਨਾਂ ਦੇ ਨਾਲ ਵੀ ਵਿਚਾਰ ਸਾਂਝੇ ਕਰਦੇ ਹਾਂ, ਕਿਉਂਕਿ ਸੁਲਤਾਨਪੁਰ ਲੋਧੀ ਦਾ ਜਿਹੜਾ ਹਲਕਾ ਵਾ ਇਹ ਲੋਕ ਸਭਾ ਦੇ ਹਲਕਾ ਖਡੂਰ ਸਾਹਿਬ ਦੇ ਵਿੱਚ ਪੈਂਦਾ ਵਾ ਤੇ ਉੱਥੇ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਵੱਲੋਂ ਚੋਣ ਲੜਨ ਦੀ ਉਹਨਾਂ ਦੀ ਪੂਰੀ ਕੋਸ਼ਿਸ਼ ਆ। ਤੇ ਇਸ ਹਲਕੇ ਦੇ ਕੀ ਮਸਲੇ ਨੇ ਤੇ ਪੰਥ ਦੇ ਕੀ ਮਸਲੇ ਨੇ, ਆਓ ਇਹਨਾਂ ਦੇ ਨਾਲ ਵਿਚਾਰ ਸਾਂਝਾ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਤੋਂ ਇਹੀ ਜਾਣਨਾ ਚਾਹੁੰਦਾ ਕਿ ਇਸ ਵੇਲੇ ਜਿਹੜੇ ਸਿੱਖ ਕੌਮ ਦੇ ਸਾਹਮਣੇ ਕਿਹੜੇ ਮਸਲੇ ਨੇ?
ਅੱਜ ਜਿਹੜਾ ਸਿੱਖ ਕੌਮ ਦੇ ਸਾਹਮਣੇ ਜਿਹੜੇ ਮਸਲੇ ਨੇ, ਸਭ ਤੋਂ ਪਹਿਲਾਂ ਜਵਾਨੀ ਨੂੰ ਬਚਾਉਣਾ, ਜਿਹੜੀ ਸਾਡੀ ਜਵਾਨੀ ਨਸ਼ਿਆਂ ਦੇ ਵਿੱਚ ਗਰਕ ਹੋ ਜਾ ਰਹੀ ਹੈ।
ਜੀ।
ਇਹਨੂੰ ਨਾ ਅਕਾਲੀਆਂ ਨੇ ਬਚਾਇਆ ਤੇ ਨਾ congress ਨੇ ਬਚਾਇਆ ਤੇ ਨਾ ਆਮ ਆਦਮੀ ਪਾਰਟੀ ਇਹਨਾਂ ਨੂੰ ਬਚਾ ਸਕੀ ਹੈ। ਨਸ਼ੇ ਦੀ ਦਲਦਲ ਇੱਕ ਛੇਵਾਂ ਦਰਿਆ ਵਗ ਰਿਹਾ, ਜਿਹਦੇ ਵਿੱਚ ਅੱਜ ਨੌਜਵਾਨੀ, ਉਹ ਮਾਵਾਂ, ਉਹ ਪਿਤਾ, ਉਹ ਭੈਣਾਂ ਅੱਜ ਰੁਲ ਕੇ ਰਹਿ ਗਈਆਂ ਨੇ, ਜਿਨ੍ਹਾਂ ਦੇ ਪੁੱਤ ਨਸ਼ਿਆਂ ਦੇ ਟੀਕੇ ਲਾ ਕੇ ਮਰ ਚੁੱਕੇ ਨੇ। ਔਰ ਰਹੀ ਗੱਲ ਜੇ ਆਪਾਂ ਸਿੱਖ ਸਮਾਜ ਦੀ ਗੱਲ ਕਰਦੇ ਹਾਂ ਅਸੀਂ ਸੋਚਦੇ ਹਾਂ ਵੀ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮਨਾਮਾ ਜਾਰੀ ਹੁੰਦਾ ਸੀ, ਸਿੱਖ ਸੰਗਤਾਂ ਉਹਨੂੰ ਮੰਨਦੀਆਂ ਸੀ।
ਜੀ,
ਪਰ ਅੱਜ ਕਿਤੇ RSS ਦੀ ਗੱਲ ਹੁੰਦੀ ਹੈ, ਕਿਤੇ BJP ਦੀ ਗੱਲ ਹੁੰਦੀ ਹੈ। ਅੱਜ ਜਿਹੜਾ ਸਾਡਾ ਅਕਾਲ ਤਖਤ ਸਾਹਿਬ ਹੈ ਉਹ ਵੀ RSS ਦੇ ਅਧੀਨ ਚੱਲ ਰਿਹਾ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਗਠਬੰਧਨ ਹੈ ਜਾਂ ਅਕਾਲੀ ਦਲ ਦਾ ਗਠਬੰਧਨ ਸੀ ਉਹ BJP ਦੇ ਨਾਲ ਰਿਹਾ, ਔਰ BJP ਦਾ ਗਠਬੰਧਨ ਹੈ RS ਦੇ ਅੰਡਰ ਚੱਲਦੀ ਹੈ ਸਾਰੀ, ਇਹ ਆਪਾਂ ਸਾਰਿਆਂ ਨੂੰ ਪਤਾ।
ਜੀ।
ਔਰ ਦੂਜੇ ਪਾਸੇ ਅਸੀਂ ਗੱਲ ਕਰਦੇ ਹਾਂ ਕਿ ਇੱਕ ਖਾਲਸਾ ਰਾਜ ਦੀ।
ਖਾਲਸਾ ਰਾਜ ਠੀਕ ਹੈ, ਸਾਨੂੰ ਅੱਜ ਸ਼ਸਤਰ ਦੇ ਨਾਲ ਅਸੀਂ ਹਥਿਆਰਾਂ ਦੀ ਜੰਗ ਨਹੀਂ ਲੜ ਸਕਦੇ। ਅੱਜ ਜਿਹੜੀ ਇਹ ਚੋਣਾਂ ਹੈ, ਅਸੀਂ ਆਪਣਾ ਰਾਜ ਚੋਣਾਂ ਦੇ ਜ਼ਰੀਏ ਲੈ ਸਕਦੇ ਹਾਂ, ਵੋਟ ਰਾਹੀਂ ਲੈ ਸਕਦੇ ਹਾਂ, ਕਿਉਂਕਿ ਸਾਡਾ ਫਰਜ਼ ਬਣਦਾ। ਹੁਣ ਜਿਵੇਂ ਮੈਂਬਰ ਪਾਰਲੀਮੈਂਟ ਦੀ ਚੋਣਾਂ ਨੇ, ਇਹਨਾਂ ਦੇ ਵਿੱਚ ਸਾਡੇ ਸਾਰੇ 13 ਦੀ 13 ਸੀਟਾਂ ਦੇ ਸਾਡੇ ਨੌਜਵਾਨਾਂ ਨੂੰ ਖੜ੍ਹਨਾ ਚਾਹੀਦਾ ਜਿਹੜੇ ਪੰਥ ਦਾ ਦਰਦ ਰੱਖਦੇ ਨੇ। ਔਰ ਜੇ ਅਸੀਂ ਆਸ ਰੱਖੀਏ ਕਿ ਸਰਕਾਰਾਂ ਸਾਨੂੰ ਕੁਝ ਦੇ ਦੇਣਗੀਆਂ, ਸਰਕਾਰਾਂ ਤੋਂ ਸਾਨੂੰ ਕੋਈ ਆਸ ਨਹੀਂ ਹੈ।
ਤੇ ਬਾਬਾ ਜੀ, ਜਿਹੜੇ ਆਪਾਂ ਬੰਦੇ ਚੁਣ ਕੇ ਭੇਜਦੇ ਆ, ਉਹ ਵੀ ਤਾਂ ਅੰਤ ਨੂੰ ਸਰਕਾਰਾਂ ਦਾ ਹਿੱਸਾ ਹੀ ਬਣਦੇ ਆ ਨਾ। ਜੇ ਆਪਾਂ ਸਰਕਾਰਾਂ ਤੋਂ ਦੀ, ਮੈਨੂੰ ਤਾਂ ਲੱਗਦਾ ਵੀ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ ਜਦੋਂ ਆਪਾਂ ਨੁਮਾਇੰਦੇ ਆਪਦੇ ਚੁਣਦੇ ਆ, ਜਿਹੜੇ ਆਪਾਂ ਚੁਣ ਕੇ ਭੇਜਦੇ ਆ, ਵੀ ਉੱਥੇ ਜਾ ਕੇ ਵਿਧਾਨ ਸਭਾ ਦੇ ਵਿੱਚ ਜਾ ਕੇ, ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੀ ਆਵਾਜ਼ ਨਹੀਂ ਬਣਦੇ, ਆਪਣੀ ਗੱਲ ਨਹੀਂ ਕਰਦੇ। ਉਹ ਹੋਰ ਗੱਲਾਂ ਤਾਂ ਕਰਦੇ ਨੇ ਤੇ ਜਿਹੜੇ ਆਪਣੇ ਹੱਕਾਂ ਦੀ ਗੱਲ ਹੁੰਦੀ ਆ, ਹੁਣ ਜਿਵੇਂ ਆਪਾਂ ਕਿਸਾਨਾਂ ਦੀ ਗੱਲ ਕਰ ਲਈਏ, ਹੁਣ ਜੇ ਕਿਸਾਨੀ ਪਿਛੋਕੜ ਵਾਲੇ ਸੋਚਿਆ ਜਾਵੇ ਤਾਂ ਬੜੇ ਜ਼ਿਆਦਾ ਜਿਹੜੇ ਕੈਂਡੀਡੇਟ ਹੁੰਦੇ ਨੇ, ਜਿਹੜੇ ਜਿੱਤ ਕੇ ਗਏ ਹੁੰਦੇ ਨੇ ਉਮੀਦਵਾਰ, ਵੱਖ-ਵੱਖ ਪਾਰਟੀਆਂ ਦੇ ਵਿੱਚ ਹੁੰਦੇ ਆ। ਮੈਂ ਤੁਹਾਨੂੰ ਇੱਕ ਆਪਦੀ ਗੱਲ ਦੱਸਦਾ ਵਾਂ, ਹੁਣ BJP ਦੇ ਪ੍ਰਧਾਨ ਨੇ ਸੁਨੀਲ ਜਾਖੜ ਜੀ, ਇਹਨਾਂ ਦੇ ਪਿਤਾ ਬਲਰਾਮ ਜਾਖੜ ਜੀ ਸੀ, congress ਦੇ ਵਿੱਚ ਸੀ ਤੇ ਕੇਂਦਰ ਦੇ ਵਿੱਚ ਖੇਤੀਬਾੜੀ ਮੰਤਰੀ ਸੀ। ਮੈਂ ਉਦੋਂ ਫਿਰੋਜ਼ਪੁਰ ਪੜ੍ਹਦਾ ਹੁੰਦਾ ਸੀਗਾ ਜੀ। ਉਦੋਂ ਮਸਲਾ ਸੀਗਾ ਕਣਕਾਂ ਦੇ ਮੁਆਵਜ਼ੇ ਦਾ, ਮੀਂਹ ਬਹੁਤ ਜ਼ਿਆਦਾ ਪਿਆ ਤੇ ਕਣਕਾਂ ਖਰਾਬ ਹੋ ਗਈਆਂ ਸੀਗੀਆਂ ਤੇ ਥੋੜ੍ਹੇ ਜਿਹੇ ਬੰਦੇ ਸੀ, ਜਾ ਕੇ ਗੱਲਬਾਤ ਕਰਨ ਵਾਸਤੇ ਗਏ ਕਿਸਾਨ ਜਥੇਬੰਦੀ ਦੇ, ਅਸੀਂ ਵੀ ਉਹਨਾਂ ਦੇ ਨਾਲ, ਅਸੀਂ ਸਟੂਡੈਂਟ ਯੂਨੀਅਨ ਵੱਲੋਂ ਸੀਗੇ। ਤੇ ਜਦੋਂ ਕਾਫੀ ਲੋਕ ਬੈਠੇ ਸੀ ਤੇ ਉਹਨਾਂ ਨੂੰ ਗੱਲ ਕਰਨੀ ਚਾਹੀ ਉਹਨਾਂ ਨੇ, ਤੇ ਉਹਨਾਂ ਨੂੰ ਉਸੇ ਵੇਲੇ ਹੀ ਕੇਂਦਰੀ ਮੰਤਰੀ ਸੀਗਾ, ਕਹਿਤਾ ਵੀ ਬੈਠੋ ਕੋਈ ਗੱਲ ਨਹੀਂ, ਮੈਂ ਬੋਲ ਕੇ ਹਟ ਜਾਣਾ ਤੇ ਆਪਦੀ ਗੱਲ ਤੁਸੀਂ ਰੱਖੋ। ਤੇ ਉਹਨੇ ਆਪਦੀ ਗੱਲ ਜਦੋਂ ਮੁਕਾਈ, ਖਤਮ ਕੀਤੀ, ਤੇ ਉਸੇ ਵੇਲੇ ਹੀ ਜਿਹੜਾ ਕਿਸਾਨਾਂ ਦਾ ਨੁਮਾਇੰਦਾ ਸੀ ਉਹਨੂੰ ਕਹਿੰਦਾ ਵੀ ਆਪ ਤੇ ਆ ਕੇ ਸਟੇਜ ਤੇ ਗੱਲ ਕਰੋ। ਉਹਨਾਂ ਨੇ ਮੰਗ ਪੱਤਰ ਲਿਆ, ਗੱਲ ਸੁਣੀ, ਉਹਦੇ ਬਾਰੇ ਜੋ ਉਹਨਾਂ ਨੇ ਆਪਦਾ ਪ੍ਰਤੀਕਰਮ ਦੇਣਾ ਸੀ ਉਹ ਦਿੱਤਾ। ਤੇ ਹੁਣ ਕੱਲ੍ਹ ਹੀ ਮੈਂ ਗਿਆ ਸੀ ਇੱਕ ਸਮਾਗਮ ਦੇ ਵਿੱਚ ਤੇ ਕਿਸਾਨ ਜਥੇਬੰਦੀਆਂ ਕੁਝ ਮੰਗ ਪੱਤਰ ਦੇਣਾ ਚਾਹੁੰਦੀਆਂ ਸੀਗੀਆਂ ਤੇ ਗੱਲ ਤਾਂ ਕੀ ਸੁਣਨੀ ਸੀ, ਮੰਗ ਪੱਤਰ ਤੱਕ ਨਹੀਂ ਲਿਆ ਗਿਆ। ਵੀ ਕਿੰਨਾ ਸਿਆਸਤ ਦੇ ਵਿੱਚ ਅੱਗੇ ਨਾਲੋਂ ਜਿਹੜੀ ਤਬਦੀਲੀ ਆ ਗਈ ਆ। ਮੈਨੂੰ ਲੱਗਦਾ ਵੀ ਜਿਹੜੇ ਅੱਗੇ ਆਪਣੇ ਸਿਆਸੀ ਲੀਡਰ ਸੀ ਉਹ ਆਪਣੀ ਗੱਲ ਸੁਣਦੇ ਹੁੰਦੇ ਸੀ, ਜੇ ਕੋਈ ਵੀ ਨੁਮਾਇੰਦਾ ਕਿਸੇ ਵੀ ਜਥੇਬੰਦੀ ਦਾ ਲੈ ਕੇ ਜਾਂਦਾ ਸੀ, ਤੇ ਅੱਜ ਜਿਹੜਾ ਉਹ ਸਿਆਸੀ ਨੇਤਾ ਜਦੋਂ ਚੁਣੇ ਜਾਂਦੇ ਨੇ ਉਦੋਂ ਫਿਰ ਆਪਣੀ ਆਵਾਜ਼ ਨਹੀਂ ਬਣਦੇ। ਕਿਤੇ ਨਾ ਕਿਤੇ ਇਹ ਆਪਣੇ ਨੁਮਾਇੰਦੇ ਚੁਣਨ ਦੇ ਵਿੱਚ ਵੀ ਮੈਨੂੰ ਲੱਗਦਾ ਵੀ ਕਮੀ ਰਹਿ ਜਾਂਦੀ ਆ।
ਅੱਜ ਜਿਹੜਾ ਦੇਖੋ ਸਾਰਾ ਹਰ ਇੱਕ ਸਿਸਟਮ ਜਿਹੜਾ ਭ੍ਰਿਸ਼ਟ ਹੋ ਚੁੱਕਿਆ ਤੇ ਹਰ ਇੱਕ ਬੰਦਾ ਇੱਕ ਹੀ ਗੱਲ ਚਾਹੁੰਦਾ ਵੀ ਮੈਂ ਕਿਸੇ ਤੋਂ ਕੀ ਲੈਣਾ, ਮੇਰਾ ਕੰਮ ਚੱਲੇ ਤੇ ਮੇਰੀ ਸੀਟ ਬਚ ਜਾਵੇ।
ਜੀ,
ਹਰ ਇੱਕ ਬੰਦਾ ਆਪਣੀ ਕੁਰਸੀ ਵਾਸਤੇ ਭੱਜਿਆ ਫਿਰਦਾ। ਔਰ ਜੇ ਅਸੀਂ ਸੋਚੀਏ ਵੀ ਅੱਜ ਸਾਡੀਆਂ ਗੱਲਾਂ, ਅੱਜ ਤੱਕ ਗੱਲਾਂ ਸਾਡੀਆਂ ਕੀ ਸੁਣਨੀਆਂ। ਕੋਈ ਸਮਾਂ ਸੀ ਦੇਖੋ ਮੁਸਲਮਾਨਾਂ ਨੂੰ ਦਬਾਉਣ ਵਾਸਤੇ ਗੋਧਰਾ ਕਾਂਡ ਹੋਏ ਨੇ, ਆਪਾਂ ਨੂੰ ਪਤਾ ਸਾਰਿਆਂ ਨੂੰ ਉਹਨਾਂ ਕਿੱਦਾਂ ਕਤਲ ਕੀਤਾ ਗਿਆ, 84 ਦਾ ਅਟੈਕ ਸਾਡੇ ਤੇ ਹੋਇਆ। ਪਰ ਜਿਹੜਾ ਹੁਣ ਆਉਣ ਵਾਲਾ ਹਮਲਾ ਹੋਣਾ, ਅੱਜ ਜਿਹੜਾ ਇਸ ਤੋਂ ਬਾਅਦ ਆਉਣ ਵਾਲਾ ਹਮਲਾ ਹੋਣਾ, ਸਿੱਖ ਕੌਮ ਦੀ ਬਹੁਤ ਵੱਡੀ ਦੁਰਦਸ਼ਾ ਹੋਣੀ ਹੈ, ਕਿਉਂਕਿ ਸਿੱਖ ਕੌਮ ਅੱਜ ਇੱਕ ਨਹੀਂ ਰਹੀ। ਅਸੀਂ ਇੱਕ ਨਾ ਸਾਡਾ ਕੋਈ ਇੱਕ ਪਲੇਟਫਾਰਮ ਰਿਹਾ, ਨਾ ਸਾਡਾ ਅਸੀਂ ਇੱਕ ਹੋ ਸਕੇ ਹਾਂ। ਜਦੋਂ ਤੱਕ ਅਸੀਂ ਇੱਕ ਨਹੀਂ ਹੋ ਸਕਦੇ, ਉਦੋਂ ਤੱਕ ਸਾਡੀਆਂ ਕੋਈ ਗੱਲਾਂ ਨਹੀਂ ਸੁਣੀਆਂ ਜਾਣੀਆਂ। ਅੱਜ ਸਭ ਤੇ ਹਰ ਇੱਕ ਨਿਸ਼ਾਨੇ ਤੇ ਟਾਰਗੇਟ ਤੇ ਹੈ। ਕਦੇ ਸਮਾਂ ਸੀ ਅੰਗਰੇਜ਼ ਨੇ ਵੀ ਇਹ ਸੋਚਿਆ ਸੀ ਪੰਜਾਬ ਨੂੰ ਗੁਲਾਮ ਨਹੀਂ ਕਰ ਸਕੇ, ਪੰਜਾਬ ਆਜ਼ਾਦ ਰਿਹਾ। ਅੱਜ ਇਸੇ ਹੀ ਨੀਤੀ ਨੂੰ ਲੈ ਕੇ ਪੰਜਾਬ ਨੂੰ ਗੁਲਾਮ ਤੇ ਪੰਜਾਬ ਨੂੰ ਦਬਾਉਣ ਵਾਸਤੇ ਹਰ ਇੱਕ ਨੀਤੀ ਵਰਤੀ ਜਾ ਰਹੀ ਹੈ।
ਤੇ ਉਹਦੇ ਵਾਸਤੇ ਬਾਬਾ ਜੀ ਸਿੱਖ ਲੀਡਰ ਵੀ ਜ਼ਿੰਮੇਵਾਰ ਲੱਗਦੇ ਆ ਨਾ?
ਸਿੱਖ ਅਸੀਂ ਚਿਹਰਾ ਬਾਹਰਲਾ ਸਿੱਖ ਨਹੀਂ ਨਜ਼ਰ ਆਉਂਦਾ। ਜੇ ਦਾੜ੍ਹੀ ਕੇਸ ਰੱਖੇ ਨੇ ਬੰਦਾ ਵੇਖੇ ਵੀ ਇਹ ਸਿੱਖ ਹੈ, ਸਿੱਖ ਦਾ ਦਰਦ ਪਤਾ ਲੱਗਣਾ ਅੱਗੋਂ। ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਨ 'ਚ ਦਰਦ ਆਇਆ ਸੀ ਕਿ ਮੈਂ ਨੌਜਵਾਨਾਂ ਨੂੰ ਬਚਾਵਾਂ, ਗੁਰੂ ਦੇ ਨਾਲ ਜੋੜਾਂ, ਭਾਵੇਂ ਉਹ ਹਿੰਦੂ ਸੀ, ਭਾਵੇਂ ਉਹ ਮੁਸਲਮਾਨ ਸੀ, ਭਾਵੇਂ ਕਿਸੇ ਤਰ੍ਹਾਂ ਦੇ ਵੀ ਲੋਕਾਂ ਨੂੰ ਆਪਣੇ ਨਾਲ ਜੋੜਦਾ ਸੀ, ਆਪਣੇ ਧਰਮ ਨਾਲ ਜੁੜੋ ਭਾਈ, ਨਸ਼ਿਆਂ ਤੋਂ ਬਚੋ, ਕਿਉਂਕਿ ਨਸ਼ਾ ਇੱਕ ਇਹੋ ਜਿਹਾ ਹਥਿਆਰ ਵਰਤਿਆ ਜਾ ਰਿਹਾ ਕਿ ਕਿਸੇ ਨੂੰ ਮਾਰਨ ਦੀ ਲੋੜ ਨਹੀਂ, ਆਪਣੇ ਆਪ ਬੰਦਾ ਮਰ ਜਾਂਦਾ। ਕਿਸੇ ਤੇ ਕੋਈ ਉਹਦਾ ਕਲੇਮ ਨਹੀਂ ਪੈਂਦਾ, ਕਿਸੇ ਤੇ ਕੋਈ ਪਰਚਾ ਨਹੀਂ ਪੈਂਦਾ ਵੀ ਕਿਹਨੇ ਨਸ਼ਾ ਦਿੱਤਾ, ਕਿੱਥੋਂ ਲਿਆਂਦਾ।
ਜੀ।
ਹਾਲਾਂਕਿ ਜੇ ਪਰਚਾ ਪਵੇ, ਜਿਸ ਬੰਦੇ ਨੇ ਨਸ਼ਾ ਦਿੱਤਾ ਉਹਦੇ ਤੇ 302 ਦਾ ਪਰਚਾ ਬਣਨਾ ਚਾਹੀਦਾ। ਮੈਂ 15, 14, 15 ਚ ਅਸੀਂ ਨਸ਼ੇ ਦੇ ਖਿਲਾਫ ਜੰਗ ਛੇੜੀ, ਉਦੋਂ ਸਰਕਾਰ ਕਿਹਨਾਂ ਦੀ ਸੀ? ਸਾਡੇ ਫਲੈਕਸਾਂ ਬਣਨੀਆਂ, ਜਿੱਥੇ ਅਸੀਂ ਜਾਂਦੇ ਸੀ ਉਸ ਤੋਂ ਪਹਿਲਾਂ ਉੱਥੇ ਪੁਲਿਸ ਪਹੁੰਚ ਜਾਂਦੀ ਸੀ ਨੰਬਰ ਟਰੇਸ ਤੇ, ਕਿਉਂਕਿ ਕਿਸੇ ਦੇ ਖਿਲਾਫ ਤੁਸੀਂ ਨਾ ਬੋਲੋ। ਅਸੀਂ ਫਲੈਕਸ ਬੋਰਡਾਂ ਤੇ ਨਾਂ ਲਿਖ ਕੇ ਲਾਏ ਵੀ ਇਹ ਬੰਦੇ ਨਸ਼ਾ ਵੇਚਣ ਡਏ ਨੇ, ਤੇ ਉਹਨਾਂ ਨੂੰ ਫੜਿਆ ਨਹੀਂ ਗਿਆ। ਅੱਜ ਵੀ ਉਹੀ ਕੰਮ ਚੱਲਦਾ ਪਿਆ, ਕਿਉਂਕਿ ਇਹ ਲੋਕ ਇਹ ਸਰਕਾਰਾਂ ਨਹੀਂ ਚਾਹੁੰਦੀਆਂ, ਇਹ ਤਾਂ ਕਹਿੰਦੇ ਵੀ ਸਾਰੇ ਖਤਮ ਹੋ ਜਾਣ, ਬਸ ਸਾਰੀਆਂ ਜ਼ਮੀਨਾਂ ਪ੍ਰਾਪਰਟੀਆਂ ਸਾਡੀਆਂ ਹੋਣ, ਅਸੀਂ ਰਹੀਏ। ਤੇ ਅੰਮ੍ਰਿਤਪਾਲ ਸਿੰਘ ਜੀ ਦੀ ਇਹੀ ਸੋਚ ਸੀ ਕਿ ਮੈਂ ਜਵਾਨੀ ਨੂੰ ਔਰ ਕਿਸਾਨੀ ਨੂੰ ਬਚਾ ਸਕਾਂ। ਉਹਨੇ ਕਿਹੜਾ ਕ੍ਰਾਈਮ ਕਰ ਦਿੱਤਾ ਜਿਹਦੇ ਤੇ ਉਹਦੇ NSA ਲਾ ਦਿੱਤੀ, ਐਡਾ ਵੱਡਾ ਹੰਗਾਮਾ ਰਚਾਇਆ ਗਿਆ। ਤੇ ਅੱਜ ਮੰਨ ਲਓ ਕਿ ਇਹ ਤਾਂ ਸਾਨੂੰ ਸਾਹਮਣੇ ਦਿਸਦਾ ਪਿਆ ਕਿ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਮਾੜਾ ਹੋਣਾ। ਜੇ ਅੱਜ ਵੀ ਨਾ ਸੁਧਰੇ, ਇਹ ਇਲੈਕਸ਼ਨ ਦੇ ਵਿੱਚ ਅਸੀਂ ਅੰਮ੍ਰਿਤਪਾਲ ਦਾ ਸਾਥ ਨਾ ਦਿੱਤਾ, ਜੇ ਉਹ ਬਾਹਰ ਨਾ ਆਏ, ਸਾਡੇ ਕੋਲ ਕੋਈ ਇਹੋ ਜਿਹਾ ਲੀਡਰ ਨਹੀਂ, ਕੋਈ ਇਹੋ ਜਿਹਾ ਜਥੇਦਾਰ ਨਹੀਂ ਜਿਹੜਾ ਸਿੱਖ ਕੌਮ ਦੀ ਅਗਵਾਈ ਕਰ ਸਕੇ। ਅੱਜ ਸਾਰੇ ਵਿਕੇ ਹੋਏ ਨੇ। ਇਕੱਲੇ ਜਥੇਦਾਰਾਂ ਦੀ ਗੱਲ ਛੱਡੋ, ਸਾਡੇ ਬਾਬੇ ਵਿਕ ਚੁੱਕੇ ਨੇ। ਵੱਡੇ ਵੱਡੇ ਬਾਬੇ ਜਿੰਨੇ ਵੀ ਨੇ ਉਹ ਸਾਰੇ ਵਿਕੇ ਹੋਏ ਨੇ। ਉਹਨੂੰ ਕਿਸੇ ਨੂੰ ਗੱਲ ਪੁੱਛੋ ਕਿਹਦੇ ਨਾਲ, ਉਹ ਸਿੱਧੇ ਤਾਰ ਜੋੜਦੇ ਨੇ।
ਬਿਲਕੁਲ ਜੀ, ਸਮਾਂ ਬੜਾ ਬਦਲ ਚੁੱਕਿਆ। ਜੇ ਆਪਾਂ ਪੰਜਾਬ ਵਿਧਾਨ ਸਭਾ ਦੀ ਗੱਲ ਕਰੀਏ ਤੇ ਜਿਹੜੀਆਂ ਦੋ ਪਿਛਲੀਆਂ ਵਿਧਾਨ ਸਭਾ ਚੋਣਾਂ ਨੇ, ਉਹਨਾਂ ਦੇ ਵਿੱਚ ਮੁੱਖ ਮੁੱਦਾ ਜਿਹੜਾ ਨਸ਼ਿਆਂ ਦਾ ਸੀਗਾ, ਉਹਨਾਂ ਤੇ ਇਲੈਕਸ਼ਨਾਂ ਲੜੀਆਂ ਗਈਆਂ ਨੇ। ਅੱਜ ਵੀ ਜਿਹੜਾ ਨਸ਼ਿਆਂ ਦਾ ਮੁੱਦਾ ਉਵੇਂ ਦਾ ਉਵੇਂ ਕਾਇਮ ਆ, ਕਿਉਂਕਿ ਇਹ ਮਸਲਾ ਜਿਹੜਾ ਹੱਲ ਨਹੀਂ ਹੋਇਆ ਤੇ ਸਾਡੀ ਜਵਾਨੀ ਨੂੰ ਜਿਹੜਾ ਇਹ ਮਸਲਾ ਵਾ ਇਹ ਬਰਬਾਦ ਕਰ ਰਿਹਾ। ਬੜੇ ਖਤਰਨਾਕ ਨਸ਼ੇ ਨੇ ਜਿਹੜੇ ਇਸ ਵੇਲੇ ਪੰਜਾਬ ਦੀ ਧਰਤੀ ਤੇ ਚੱਲ ਰਹੇ ਨੇ, ਤੇ ਜਿਨ੍ਹਾਂ ਨੂੰ ਬੇਰੋਕ ਟੋਕ ਮੈਂ ਸਮਝਦਾ ਕਿ ਕੋਈ ਉਹਨੂੰ ਖਤਮ ਕਰਨ ਵਾਸਤੇ ਕੋਈ ਵੱਡੀ ਸਰਕਾਰੀ ਤੌਰ ਤੇ ਕਾਰਵਾਈ ਨਹੀਂ ਹੋ ਰਹੀ, ਜਿਹਦੇ ਉੱਤੇ ਇਲੈਕਸ਼ਨਾਂ ਜਿਹੜੀਆਂ ਕੇਂਦਰਿਤ ਰਹੀਆਂ ਨੇ, ਪਰ ਮਸਲਾ ਅਜੇ ਵੀ ਉਵੇਂ ਦਾ ਉਵੇਂ ਕਾਇਮ। ਤੇ ਬਾਬਾ ਜੀ, ਜਿਹੜੀ ਆਪਾਂ ਅੰਮ੍ਰਿਤਪਾਲ ਦੀ ਜੇ ਗੱਲਬਾਤ ਕਰੀਏ, ਠੀਕ ਆ ਵੀ ਚਲੋ ਉਹਨਾਂ ਤੇ ਕੋਈ ਵੱਡਾ ਕੇਸ ਨਹੀਂ ਹੈ। ਜਦੋਂ ਕਈ ਵਾਰ ਸੰਵਿਧਾਨ ਦੀ ਗੱਲ ਆ ਜਾਂਦੀ ਆ, ਫਿਰ ਅਗਲੇ ਕਹਿੰਦੇ ਆ ਜੀ ਇਹ ਸੰਵਿਧਾਨ ਨੂੰ ਨਹੀਂ ਮੰਨਦੇ, ਜੇ ਆਓ ਕਿ ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ।
ਨਹੀਂ, ਅਸੀਂ ਸੰਵਿਧਾਨ ਨੂੰ ਮੰਨਦੇ ਹਾਂ, ਸੰਵਿਧਾਨ ਸਾਡੇ ਤੇ ਸਿਸਟਮ 'ਚ ਤਾਂ ਚੱਲੇ, ਸੰਵਿਧਾਨ ਵੀ ਆਪਣੇ ਉੱਚ ਰਵੇ, ਸਾਨੂੰ ਤੰਗ ਪਰੇਸ਼ਾਨ ਨਾ ਕਰੇ। ਜਿਹੜੇ ਸਾਡੇ ਹੱਕ ਨੇ ਸਾਨੂੰ ਕਾਨੂੰਨੀ ਤੌਰ ਤੇ ਮਿਲਣੇ ਚਾਹੀਦੇ ਨੇ। ਹੁਣ ਦੇਖੋ, ਮੈਂ ਕਈ ਵਾਰੀ ਆਵਾਜ਼ ਬੁਲੰਦ ਕੀਤੀ ਆ ਨਸ਼ੇ ਦੇ ਖਿਲਾਫ।
ਜੀ।
ਆ ਪਿਛਲੇ ਸਾਲਾਂ ਦੇ ਵਿੱਚ ਵੀ ਕੀਤੀ, 2-3 ਸਾਲਾਂ 'ਚ, ਮੇਰਾ ਖਿਆਲ 21-22 'ਚ ਅਸੀਂ ਰੈਲੀਆਂ ਵੀ ਕੱਢੀਆਂ ਨੇ। ਉਦੋਂ ਮੈਂ ਇੱਕ ਗੱਲ ਕਹੀ ਸੀ ਵੀ ਪਿੰਡ ਦਾ ਸਰਪੰਚ ਨਸ਼ੇ ਦਾ ਜ਼ਿੰਮੇਦਾਰ ਹੈ ਸ਼ਹਿਰ ਦਾ MC ਜ਼ਿੰਮੇਦਾਰ ਹੈ, ਉਹਨੂੰ ਪਤਾ ਮੇਰੇ ਮੁਹੱਲੇ 'ਚ ਕਿਹੜਾ ਬੰਦਾ ਨਸ਼ਾ ਵੇਚਦਾ।
ਜੀ,
ਪਿੰਡ ਦੇ ਸਰਪੰਚ ਨੂੰ ਪਤਾ। ਨਸ਼ਾ ਤਾਂ ਇਹ ਕਹਿੰਦੇ ਨੇ 15 ਦਿਨਾਂ ਦੀ, ਕੋਈ ਕਹਿੰਦਾ 2 ਮਹੀਨੇ 'ਚ ਬੰਦ ਕਰਦਾ, ਕੋਈ ਕਹਿੰਦਾ ਮੈਂ 4 ਹਫ਼ਤਿਆਂ 'ਚ ਬੰਦ ਕਰਦਾ। ਨਸ਼ਾ ਤਾਂ ਇੱਕ ਦਿਨ 'ਚ ਬੰਦ ਹੋ ਸਕਦਾ। ਬਣਾਓ ਜ਼ਿੰਮੇਦਾਰ, ਸਰਪੰਚ ਨੂੰ ਪਤਾ ਕਿੱਥੇ ਨਸ਼ਾ ਵਿਕਦਾ, ਸਰਪੰਚ ਨੂੰ ਪਤਾ ਤੇ MC ਨੂੰ ਪਤਾ, MLA ਨੂੰ ਪਤਾ, ਸਭ ਨੂੰ ਪਤਾ ਨਸ਼ੇ ਕਿੱਥੇ ਵਿਕਦੇ ਨੇ, ਕੌਣ ਵੇਚਣ ਡਿਆ। ਜੇ ਕਿਸੇ ਦਾ ਹਥਿਆਰ ਨਾਲ ਕਤਲ ਹੁੰਦਾ ਤੇ ਨਸ਼ਾ ਕਿਤਾ ਹਥਿਆਰ ਨਹੀਂ? ਉਹਦੇ 302 ਦਾ ਪਰਚਾ ਲਾਓ ਵੀ ਜਿੱਥੋਂ ਨਸ਼ਾ ਵੇਚ ਕੇ ਬੱਚਾ ਮਰਿਆ, ਉਹਦੀ ਜਾਨ ਗਈ, ਉਹਦੇ ਪਰਚਾ ਹੋਏਗਾ। ਕੱਲ੍ਹ ਨੂੰ ਅਗਲਾ ਆਪਣੇ ਆਪ ਵੇਚਣਾ ਬੰਦ ਕਰੇਗਾ, ਕਿਉਂਕਿ ਇਹ ਸਾਰੇ ਕੰਮ ਆਪ ਹੀ ਕਰਦੇ ਨੇ। ਇਹੋ ਜਿਹਾ ਨਸ਼ਾ ਲਿਆ ਕਰਕੇ ਸਾਡੀ ਜਵਾਨੀ ਔਰ ਕਿਸਾਨੀ ਨੂੰ ਬਰਬਾਦ ਕਰਨ ਵਾਸਤੇ ਹੁਣ ਸਰਕਾਰਾਂ ਨੇ ਬੀੜਾ ਚੁੱਕਿਆ ਹੈ ਵੀ ਅਗਰ ਜੇ ਵੈਸੇ ਤਾਂ ਕਿਸਾਨੀ ਸਾਡੀ ਪਹਿਲਾਂ ਹੀ ਘਟ ਗਈ ਹੈ, ਕਿਉਂਕਿ ਇੱਥੋਂ ਵੇਚ ਕੇ ਲੋਕੀ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਨੇ। ਆਉਣ ਵਾਲੇ ਸਮੇਂ 'ਚ ਮੈਂ ਨਹੀਂ ਸਮਝਦਾ ਕਿ ਕਿਸਾਨਾਂ ਨੇ ਇੱਥੇ ਰਹਿਣਾ। ਤੇ ਹੌਲੀ ਹੌਲੀ ਬੱਚੇ ਜਿਵੇਂ ਜ਼ਮੀਨਾਂ ਵੇਚ ਕੇ ਚਲੇ ਗਏ, ਜ਼ਮੀਨਾਂ ਹੋਈ ਇਹ ਅਡਾਨੀ ਅੰਬਾਨੀਆਂ ਦੇ ਹੋ ਜਾਣੀਆਂ।
ਬਿਲਕੁਲ ਜੀ, ਬੜਾ ਵੱਡਾ ਮਸਲਾ ਵਾ ਕਿ ਸਾਡੇ ਨੌਜਵਾਨ ਤੜਾ ਤੜ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਭਾਵੇਂ ਉਹ ਪੜ੍ਹਾਈ ਦੇ ਤੌਰ ਤੇ ਜਾ ਰਹੇ ਨੇ, ਪਰ ਲੱਗਦਾ ਇਵੇਂ ਆ ਕਿ ਉਹਨਾਂ ਨੇ ਉੱਥੇ ਹੀ ਵੱਸ ਜਾਣਾ ਤੇ ਉਹਨਾਂ ਨੇ ਆਪਣੇ ਜਿਹੜੇ ਪਰਿਵਾਰ ਆ ਉਹ ਵੀ ਉੱਥੇ ਲੈ ਜਾਣੇ ਆ, ਤੇ ਫਿਰ ਉਹਨਾਂ ਨੇ ਇੱਥੋਂ ਜ਼ਮੀਨਾਂ ਵੇਚ ਕੇ ਉੱਥੇ ਘਰ ਬਣਾਉਣੇ ਨੇ, ਉੱਥੇ ਆਪਣੀਆਂ ਜਾਇਦਾਦਾਂ ਬਣਾਉਣੀਆਂ ਨੇ। ਤੇ ਇਹ ਵਾਕਈ ਫਿਰ ਕਿਸੇ ਨੇ ਤਾਂ ਜ਼ਮੀਨਾਂ ਖਰੀਦਣੀਆਂ ਹੀ ਆ ਜਦੋਂ ਕੋਈ ਵੇਚੂਗਾ।
ਅੱਜ ਰੌਲਾ ਪਾ ਰਹੇ ਹਾਂ ਕਿ ਪੰਜਾਬ ਪੰਜਾਬ ਨਹੀਂ ਰਿਹਾ, ਪੰਜਾਬ ਬਿਹਾਰ ਬਣ ਚੁੱਕਿਆ।
ਜੀ।
ਅੱਧਾ ਪੰਜਾਬ ਬਿਹਾਰ ਬਣ ਚੁੱਕਿਆ, ਅੱਧਾ ਕੁ ਰਹਿ ਗਿਆ। ਮੰਨ ਲਓ ਕਿ ਇੱਕ ਦਿਨ ਇਸ ਨਾਲ ਪੂਰਾ ਬਿਹਾਰ ਬਣ ਜਾਣਾ। ਇਹ ਨਹੀਂ ਕਿ ਬਿਹਾਰੀ ਲੋਕ ਮਾੜੇ ਨੇ, ਪਰ ਗੱਲ ਇੱਕ ਕੀ ਹੈ, ਸਾਡੇ ਨੌਜਵਾਨ ਇੱਥੇ ਰਹਿਣਾ ਹੀ ਚਾਹੁੰਦੇ। ਔਰ ਜੇ ਅਸੀਂ ਸੋਚੀਏ, ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ, ਸਾਡੇ ਲੋਕ ਬਸ ਇੱਕ ਜਿਵੇਂ ਭੇਡ ਨੇ ਸਿਰ ਥੱਲੇ ਰੱਖਿਆ, ਜਿਹਦੇ ਨਾਲ ਜੁੜਿਆ ਸੀ ਤਾਂ ਜੀ ਉਹਦੇ ਮਗਰ ਅੱਖਾਂ ਖੋਲ੍ਹ ਕੇ ਦੇਖੋ। ਜੇ ਅੱਜ ਇਹ ਨਾ ਸੋਚੋ ਕਿ ਮੇਰੇ ਨਾਲ ਮਾੜਾ ਹੋ ਰਿਹਾ, ਆਉਣ ਵਾਲਾ ਸਮਾਂ ਸਾਡੇ ਬੱਚਿਆਂ ਨਾਲ ਵੀ ਹੋਣਾ, ਭਾਵੇਂ ਉਹ ਅਕਾਲੀ ਹੈ, ਭਾਵੇਂ ਕਾਂਗਰਸੀ ਹੈ, ਭਾਵੇਂ ਆਮ ਆਦਮੀ ਪਾਰਟੀ ਦਾ, ਬੱਚੇ ਉਹਨਾਂ ਦੇ ਵੀ ਇਸੇ ਰਾਹ ਜਾਣਗੇ। ਪਰ ਇੱਕ ਗੱਲ ਇਹ ਸੋਚ ਕੇ ਚੱਲਣੀ, ਅਸੀਂ ਚੰਗੇ ਦਾ, ਚੰਗੀ ਸੋਚ ਰੱਖਣ ਵਾਲੇ ਦਾ ਸਾਥ ਦੇ ਦਈਏ, ਭਾਵੇਂ ਉਹ ਕਿਸੇ ਕਿਸੇ ਪਾਸੇ ਵੀ ਖੜਿਆ ਹੋਵੇ।
ਤੇ ਬਾਬਾ ਜੀ, ਜੇ ਸਿੱਖੀ ਦੇ ਆਪਾਂ ਅਸੂਲਾਂ ਦੀ ਗੱਲ ਕਰੀਏ, ਹੁਣ ਸਿੱਖਾਂ ਦੇ ਬੱਚੇ ਤਾਂ ਵੈਸੇ ਆਪਣੇ ਆਪ ਹੀ ਦੂਰ ਜਾ ਰਹੇ ਆ, ਵਾਲ ਉਹਨਾਂ ਦੇ ਕਟਾਏ ਹੋਏ ਆ, ਤੇ ਕੋਈ ਜਿਹੜੀਆਂ ਸਿੱਖ ਰਹਿਤ ਮਰਜ਼ਾਦਾ ਵਾ ਕੋਈ ਉਹ ਮੰਨਣ ਨੂੰ ਤਿਆਰ ਨਹੀਂ ਹੈਗੀ। ਜੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਜਿਹੜੀਆਂ ਸਿੱਖੀ ਦੀਆਂ ਰਹੁ ਰੀਤਾਂ ਸੀ ਉਹ ਲਾਗੂ ਰਹਿੰਦੀਆਂ, ਤਾਂ ਅਜਿਹੇ ਹਾਲਾਤ ਪੈਦਾ ਨਹੀਂ ਹੋ ਸਕਦੇ। ਕਿਤੇ ਨਾ ਕਿਤੇ ਆਪਾਂ ਵੀ ਤਾਂ ਜ਼ਿੰਮੇਵਾਰ ਹਾਂ।
ਅੱਜ ਸਿੱਖਾਂ ਨੂੰ ਮਾਰਨ ਦੀ, ਕਿਸੇ ਨੂੰ ਮਾਰਨ ਦੀ ਲੋੜ ਨਹੀਂ, ਸਿੱਖ ਤਾਂ ਆਪਣੇ ਆਪ ਮਰਦੇ ਜਾ ਰਹੇ ਨੇ।
ਜੀ।
ਹੁਣ ਸਾਡੇ ਜਿਹੜੇ ਵੱਡੇ ਵੱਡੇ ਡੇਰਿਆਂ 'ਚ ਬਾਬੇ ਨੇ, ਉਹ ਕਹਿੰਦੇ ਵਿਹੰਗਮ ਰਹੋ, ਗੁਰੂ ਨਾਨਕ ਕਹਿੰਦਾ ਗ੍ਰਹਿਸਤ ਪ੍ਰਧਾਨ ਹੈ। ਹੁਣ ਇੱਕ ਨੌਜਵਾਨ ਜਿਹੜਾ ਉੱਚਾ ਲੰਮਾ ਨੌਜਵਾਨ, ਉਹਦੀ ਅੰਸ ਬੰਸ ਖਤਮ ਹੋ ਗਈ।
ਜੀ।
ਲੱਖਾਂ ਬੰਦੇ ਵਿਹੰਗਮ ਡੇਰਿਆਂ 'ਚ ਹੋ ਗਏ ਨੇ, ਵੱਡੇ ਵੱਡੇ ਡੇਰਿਆਂ 'ਚ। ਉਹ ਕਹਿੰਦੇ ਵਿਆਹ ਨਾ ਕਰਾਓ। ਉਹ ਵਿਹੰਗਮ ਹੋ ਕੇ ਤੁਸੀਂ ਤਾਂ ਆਪਣੀ ਨਸਲ ਆਪ ਖਤਮ ਕਰੀ ਜਾਂਦੇ। ਪਹਿਲਾਂ ਤਾਂ ਤੁਸੀਂ ਦੋ ਚਾਰਾਂ ਦੇ ਇੱਕ ਤੇ ਆ ਗਏ, ਹੁਣ ਇੱਕ ਇੱਕ ਬੱਚਾ ਉਹ ਗੁਰੂ ਦੀ ਸੇਵਾ ਕਰੇ, ਉਹ ਕਿਸੇ ਸਮਾਜ ਦੀ ਸੇਵਾ ਕਰੇ, ਕਿੱਥੇ ਜਾਵੇਗਾ?
ਜੀ।
ਸਿੱਖ ਕੌਮ ਅੱਜ ਅਸੀਂ ਗਿਣਦੇ ਹਾਂ ਵੀ ਸਾਨੂੰ ਦੂਜਿਆਂ ਤੋਂ ਖਤਰਾ, ਦੂਜਿਆਂ ਤੋਂ ਨਹੀਂ ਖਤਰਾ, ਤੁਹਾਨੂੰ ਤਾਂ ਆਪਣੇ ਤੋਂ ਖਤਰਾ ਹੈ। ਮਹਾਰਾਜ ਦੇ ਬਚਨ ਅਸੀਂ ਕਿੱਥੇ ਮੰਨਣ ਡਏ?
ਜੀ। ਤੇ ਬਾਬਾ ਜੀ, ਹੁਣ ਜੇ ਆਪਾਂ ਚਲੋ ਖਡੂਰ ਸਾਹਿਬ ਦੀ ਗੱਲ ਕਰੀਏ, ਜੇ ਭਾਈ ਅੰਮ੍ਰਿਤਪਾਲ ਦੇ ਕਾਗਜ਼ ਪੱਤਰ ਪੂਰੇ ਸਹੀ ਪਾਏ ਜਾਂਦੇ ਆ ਤੇ ਉਹ ਵੀ ਇਲੈਕਸ਼ਨ ਜਿਹੜੇ ਉਹਨਾਂ ਨੇ ਕਾਗਜ਼ ਭਰ ਦਿੱਤੇ ਗਏ ਆ ਲੜਨ ਦੇ ਵਾਸਤੇ। ਹੁਣ ਦੂਸਰੇ ਪਾਸੇ ਅਕਾਲੀ ਦਲ ਜਿਹੜਾ ਆਪਣੇ ਆਪ ਨੂੰ ਸਿੱਖਾਂ ਦੀ ਨੁਮਾਇੰਦਗੀ ਜਥੇਬੰਦੀ ਸਮਝਦਾ ਸੀ, ਉਹਦੇ ਵੱਲੋਂ ਉਹਨਾਂ ਨੂੰ ਚੈਲੰਜ ਕੀਤਾ ਜਾ ਰਿਹਾ।
ਦੇਖੋ, ਜੇ ਅੱਜ ਚੰਗੀ ਸੋਚ ਲੈ ਕੇ ਚੱਲਣ, ਇਹਨਾਂ ਦਾ ਫਰਜ਼ ਬਣਦਾ ਕਿ ਸਾਡਾ ਇੱਕ ਸਿੱਖ ਬੱਚਾ ਅੰਦਰ ਹੈ, ਉਸ ਨੂੰ ਬਾਹਰ ਲਿਆਉਣ ਵਾਸਤੇ ਫਿਰ ਇਹ ਤਾਂ ਜਗਤਾਰ ਸਿੰਘ ਹਵਾਰੇ ਉਹਨਾਂ ਦੀ ਕੀ ਗੱਲ ਕੀ ਕਰਦੇ ਨੇ ਵੀ ਉਹਨਾਂ ਨੂੰ ਕੌਮੀ ਇਨਸਾਫ ਮੋਰਚੇ ਲਾ ਕੇ ਅਸੀਂ ਬਾਹਰ ਕੱਢਣਾ। ਕੋਈ ਨਹੀਂ ਬਾਹਰ ਕਢਾਉਣਾ ਚਾਹੁੰਦਾ। ਮੇਰੇ ਕੋਲ ਇਹਨਾਂ ਦੇ ਸਾਰਿਆਂ ਦੇ ਪ੍ਰੂਫ ਪਏ ਨੇ, ਸਾਰੇ ਅੰਮ੍ਰਿਤਪਾਲ ਦੇ ਖਿਲਾਫ ਬੋਲਦੇ ਸੀ। ਅੰਮ੍ਰਿਤਪਾਲ ਨੂੰ ਫਸਾਉਣ ਵਾਲਾ ਕੌਣ ਹੈ? ਸਾਡੀ ਕੌਮ ਨੇ ਹੀ, ਗਦਾਰਾਂ ਨੇ ਖੰਜਰ ਮਾਰਿਆ ਉਹਦੀ ਪਿੱਠ 'ਚ। ਜਿਹੜੇ ਬੜੇ ਬੜੇ ਸੰਤ ਸੀ, ਇਹ ਕਹਿੰਦੇ ਸੀ ਆ ਕੱਲ੍ਹ ਦਾ ਜਵਾਕੜਾ ਕਿੱਥੋਂ ਆ ਗਿਆ। ਮੈਂ ਸਟੇਜ ਤੇ ਜਵਾਬ ਦਿੱਤਾ ਸੀ, ਬਾਬਾ ਬੰਦਾ ਸਿੰਘ ਬਹਾਦਰ ਕਿੱਥੋਂ ਆਇਆ ਸੀ ਤੇ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਕੀ ਸੀ ਤੇ ਬਾਅਦ ਚ ਕੀ ਬਣਿਆ? ਜੇ ਭਾਈ ਅੰਮ੍ਰਿਤਪਾਲ ਪਹਿਲਾਂ ਡਰਾਈਵਰ ਸੀ ਜਾਂ ਕੋਈ ਕੁਝ ਐਲੀਗੇਸ਼ਨ ਲਾਉਂਦੇ ਸੀ, ਗੱਲਾਂ ਕਰਦੇ ਸੀ, ਤੇ ਉਹ ਸਿੰਘ ਸਜ ਗਿਆ, ਤੇ ਬਾਬਾ ਬੰਦਾ ਸਿੰਘ ਬਹਾਦਰ ਵੀ ਤਾਂ ਮਹਾਰਾਜ ਨੇ ਥਾਪਣਾ ਦੇ ਕੇ ਇੱਥੇ ਭੇਜਿਆ ਸੀ ਵੀ ਚੰਗੇ ਕੰਮ ਕਰ, ਚੰਗੀ ਸੋਚ ਕਾ ਬਚਾ ਉਹਨਾਂ ਨੂੰ, ਜਿਹੜੇ ਜਿਨ੍ਹਾਂ ਨੇ ਜ਼ੁਲਮ ਕੀਤਾ ਉਹਨਾਂ ਤੋਂ ਉਹਨਾਂ ਦਾ ਬਦਲਾ ਲੈਣਾ ਬੱਚਿਆਂ ਦਾ, ਸਾਹਿਬਜ਼ਾਦਿਆਂ ਦਾ, ਇਹੀ ਕਹਿ ਕੇ ਭੇਜਿਆ ਸੀ। ਇਹ ਵੀ ਉਹੇ ਤਰੀਕੇ ਦੇ ਨਾਲ ਬੱਚਿਆਂ ਨੂੰ ਆ ਕੇ ਨਸ਼ੇ ਦੀ ਦਲਦਲ ਤੋਂ ਬਚਾਉਣ ਵਾਸਤੇ ਨਸ਼ੇ ਦੇ ਖਿਲਾਫ ਜੰਗ ਲੜਦੇ ਪਏ ਸੀ।
ਵਾਕਈ ਜੀ, ਜ਼ਿੰਦਗੀ ਦਾ ਕਿਸੇ ਦੀ ਕਿਸੇ ਟਾਈਮ ਤੇ ਵੀ ਬਦਲ ਸਕਦੀ ਆ। ਕਥਾ ਕਹਾਣੀਆਂ ਸੁਣਾਉਣ ਦਾ ਮਤਲਬ ਇਹੀ ਹੁੰਦਾ, ਇਤਿਹਾਸ ਸੁਣਾਉਣ ਦਾ ਮਤਲਬ ਇਹੀ ਹੁੰਦਾ ਕਿ ਜਿਹੜਾ ਵੀ ਸੁਣ ਰਿਹਾ ਤੇ ਕਿਸੇ ਨੇ ਕੋਈ ਗੱਲ ਪੱਲੇ ਬੰਨ੍ਹ ਲਈ ਤੇ ਉਹਦੀ ਜਿਹੜੀ ਜ਼ਿੰਦਗੀ ਆ ਉਹ ਬਦਲ ਸਕਦੀ ਆ। ਇਹ ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿਹੜੇ ਇਨਸਾਨ ਦੀ ਜ਼ਿੰਦਗੀ ਕਿਸ ਪਾਸੇ ਨੂੰ ਜਿਹੜੀ ਬਦਲ ਜਾਣੀ ਆ। ਤੇ ਸੋ ਆਪਾਂ ਇੱਥੇ ਤੱਕ ਕਿੰਤੂ ਪਰੰਤੂ ਨਹੀਂ ਕਿਸੇ ਨੂੰ ਵੀ ਕਰਨਾ ਚਾਹੀਦਾ ਵੀ ਪਹਿਲਾਂ ਕਿਸੇ ਦੀ ਕੀ ਜ਼ਿੰਦਗੀ ਸੀ, ਕਿਉਂਕਿ ਜਦੋਂ ਬਦਲ ਗਿਆ ਤੇ ਉਹਦੇ ਦੇ ਜਬ ਜਾਗੇ ਤਭੀ ਸਵੇਰਾ। ਤੇ ਇਸ ਤਰ੍ਹਾਂ ਦਾ ਜਿਹੜਾ ਅਸੂਲ ਅਪਣਾਉਣਾ ਚਾਹੀਦਾ। ਤੇ ਹੁਣ ਬਾਬਾ ਜੀ, ਜੇ ਆਪਾਂ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਫਿਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਖਡੂਰ ਸਾਹਿਬ ਹਲਕੇ ਦੇ ਵੋਟਰ ਆ?
ਦੇਖੋ, ਮੈਂ ਅੱਜ ਸਾਰੇ ਖਡੂਰ ਸਾਹਿਬ ਹਲਕੇ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਜੇ ਤੁਸੀਂ ਅੱਜ ਨਾ ਜਾਗੇ, ਅੱਜ ਨਾ ਸਮਝੇ, ਇਹ ਸਮਾਂ ਆਪਣੇ ਹੱਥੋਂ ਗਵਾ ਲਿਆ, ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਮਾੜਾ ਹੈ ਤੇ ਉਹਦਾ ਖਮਿਆਜਾ ਤੁਸੀਂ ਆਪ ਭੁਗਤਣਾ ਹੈ। ਤੁਸੀਂ ਇਕੱਲੇ ਅੰਮ੍ਰਿਤਪਾਲ ਦੀ ਗੱਲ ਨਾ ਕਰੋ, ਤੁਹਾਡੇ ਸਾਰੇ ਬੱਚਿਆਂ ਨੂੰ ਇਹ ਖਮਿਆਜਾ ਭੁਗਤਣਾ ਪੈਣਾ। ਬਹੁਤ ਵੱਡਾ ਸਿੱਖੀ ਦਾ ਘਾਣ ਹੋਣ ਵਾਲਾ ਹੈ ਤੇ ਇਹ IPS ਅਫਸਰਾਂ ਤੋਂ ਵੀ ਇਹ ਜਿਹੜੀ ਆਪਾਂ ਨੂੰ ਇਨਫੋਰਮੇਸ਼ਨਾਂ ਮਿਲਦੀਆਂ ਪਈਆਂ ਨੇ। ਮੇਰੀ ਹੋਈ ਸੀ ਕਿਸੇ ਅਫਸਰ ਨਾਲ ਗੱਲ, ਉਹ ਕਹਿੰਦਾ ਵੀ ਆਪਣੇ ਬੱਚੇ ਨੂੰ ਇੱਥੇ ਨਹੀਂ ਲਵਾਉਣਾ ਚਾਹੁੰਦਾ, ਉਹ ਕਹਿੰਦਾ ਬਾਹਰ ਭੇਜ ਦੇਵਾਂ, ਇੱਥੇ ਮੇਰਾ ਬੱਚਾ ਅਫਸਰ ਨਾਲ ਗਿਆ, ਕਿਉਂਕਿ ਸਾਡੇ ਤੇ ਅਫਸਰ ਉਹ ਲੱਗ ਗਏ ਨੇ ਜਿਹੜੇ ਸਾਨੂੰ ਆਪਣੀ ਅਧੀਨਗੀ ਕਰਵਾ ਰਹੇ ਨੇ। ਇਸ ਕਰਕੇ ਅੱਜ ਜੇ ਖਡੂਰ ਸਾਹਿਬ ਹਲਕੇ ਨੂੰ ਮੈਂ ਇਹੀ ਬੇਨਤੀ ਕਰਾਂਗਾ ਸਾਰੀਆਂ ਸੰਗਤਾਂ ਨੂੰ ਕਿ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ। ਆਪਣੀ ਜਵਾਨੀ ਤੇ ਕਿਸਾਨੀ ਨੂੰ ਜੇ ਬਚਾਉਣਾ ਚਾਹੁੰਦਾ ਕੋਈ, ਸਾਡੇ ਹੱਕ ਵਾਸਤੇ, ਸੱਚ ਵਾਸਤੇ ਆਵਾਜ਼ ਬੁਲੰਦ ਕਰ ਸਕੇ ਤਾਂ ਇੱਕ ਭਾਈ ਅੰਮ੍ਰਿਤਪਾਲ ਸਿੰਘ ਕਰ ਸਕਦੇ ਨੇ।
ਉਹ ਤੇ ਬਾਬਾ ਜੀ ਠੀਕ ਹੈ, ਪਰ ਹੁਣ ਤੁਸੀਂ ਅਫਸਰਸ਼ਾਹੀ ਦੀ ਗੱਲ ਕੀਤੀ ਆ, ਜੇ ਆਪਣੇ ਬੱਚੇ ਤਾਂ ਹੁਣ ਪੜ੍ਹ ਲਿਖ ਨਹੀਂ ਰਹੇ, ਹੁਣ ਤਾਂ ਆਪਣੇ ਮੈਨੂੰ ਲੱਗਦਾ ਵੀ ਸਭ ਤੋਂ ਵੱਡੀ ਜਿਹੜੀ ਆਪਣੀ ਡਿਗਰੀ ਆ ਆਈਲੈਟਸ ਹੀ ਹੋ ਗਈ ਆ, ਦਾ ਉਹਦਾ ਬੱਚੇ ਆਈਲੈਟਸ ਕਰਦੇ ਤੇ ਬਾਹਰ ਨੂੰ ਭੱਜੇ ਜਾਂਦੇ, ਤੇ ਫਿਰ ਅਫਸਰੀ ਦੀ ਆਪਾਂ ਕੀ ਝਾਕ ਸਕਦੇ ਹਾਂ? ਫਿਰ ਜਿਹੜੇ ਪੜ੍ਹਨਗੇ ਅਫਸਰ ਤਾਂ ਉਹਨਾਂ ਲੱਗਣਾ ਹੀ ਲੱਗਣਾ, ਫਿਰ ਆਪਾਂ ਗਿਲਾ ਕਿਉਂ ਕਰਦੇ ਹਾਂ?
ਦੇਖੋ, ਪੜ੍ਹਾਈ ਵਾਸਤੇ ਮੈਂ 2008 ਦੇ ਵਿੱਚ ਹਜੂਰ ਸਾਹਿਬ ਦੀ ਧਰਤੀ ਤੇ ਚਾਰ ਗੱਲਾਂ ਕਹੀਆਂ ਸੀ ਵੀ ਸਾਨੂੰ ਹੈਲਥ ਵਾਸਤੇ ਹਸਪੀਟਲ, ਐਜੂਕੇਸ਼ਨ ਵਾਸਤੇ ਯੂਨੀਵਰਸਿਟੀਆਂ, ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਖੇਤੀ ਕੀਤੀ ਹੈ ਵੀ ਸਾਨੂੰ ਇੰਡਸਟਰੀਆਂ ਲਾਉਣੀ ਚਾਹੀਦੀਆਂ ਨੇ। ਔਰ ਜਿਵੇਂ ਖਡੂਰ ਸਾਹਿਬ ਵਸਾਇਆ ਮਹਾਰਾਜ ਨੇ, ਗੋਇੰਦਵਾਲ ਸਾਹਿਬ ਵਸਾਇਆ, ਘਰ ਬਣਾ ਕੇ ਦਿੱਤੇ ਤੇ ਉਹਦੇ ਵਾਸਤੇ ਜ਼ਮੀਨਾਂ ਸ਼੍ਰੋਮਣੀ ਕਮੇਟੀ ਕੋਲੇ ਬੜੀਆਂ ਨੇ, ਭੱਠੇ ਲਾ ਦੇਣ, ਬਾਲਾ ਵੀ ਇੱਟਾਂ ਲੈ ਜਾਓ, ਆਪਣੇ ਘਰ ਬਣਾਓ। ਕਿਉਂਕਿ 13-13 ਤੋਲਣ ਦਾ ਮਕਸਦ ਇਹੀ ਸੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕਿ ਸਵਾਰਥ ਵਾਸਤੇ ਲੋੜਵੰਦਾਂ ਦੀ ਮਦਦ ਤੁਸੀਂ ਕਰਨੀ ਹੈ। ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਅੱਜ ਗੋਲਕ ਕੋਈ ਚੱਕ ਕੇ ਹੋਰ ਲੈ ਕੇ ਜਾ ਰਹੇ ਆ ਤੇ ਗਰੀਬ ਵਿਚਾਰੇ ਭੁੱਖੇ ਮਰਦੇ ਨੇ। ਸਿੱਖੀ ਰੁਲਦੀ ਫਿਰਦੀ ਹੈ। ਗੱਲ ਅਸੀਂ ਕਿਹੜੀ ਸਿੱਖੀ ਦੀ ਕਰਦੇ ਹਾਂ? ਪਹਿਰਾਵਾ ਨਹੀਂ, ਅਸੀਂ ਤਾਂ ਸਾਂਭੇ ਨਹੀਂ ਸਿੱਖੀ। ਸਿੱਖ ਬੱਚੇ ਅਸੀਂ ਬਹੁਤ ਸਾਰੇ ਦੇਖਦੇ ਹਾਂ, ਹੁਣ ਉਹਨਾਂ ਕੋਲ ਕਈਆਂ ਕੋਲ ਤਾਂ ਇਹੋ ਜਿਹੀ ਆ ਕਿ ਆਪਣੇ ਬਸਤਰ ਲੈਣ ਜੋਗੀ, ਆਪਣੇ ਪਰਿਵਾਰ ਦਾ ਰੁਜ਼ਗਾਰ ਚਲਾਉਣ ਵਾਸਤੇ ਵੀ ਉਹ ਮਜਬੂਰ ਹੋਏ ਪਏ ਨੇ। ਇੰਨਾ ਅਰਬਾਂ ਦਾ ਸਾਡਾ ਬਜਟ ਹੋਣ ਤੋਂ ਬਾਅਦ ਅਸੀਂ ਸਿੱਖੀ ਨੂੰ ਸੰਭਾਲ ਨਹੀਂ ਸਕੇ। ਦੋਸ਼ ਅਸੀਂ ਦਿੰਦੇ ਹਾਂ ਈਸਾਈਆਂ ਨੂੰ ਵੀ ਈਸਾਈ ਪੈਸੇ ਦੇ ਕੇ ਧਰਮ ਤਬਦੀਲ ਕਰ ਰਹੇ ਨੇ। ਤੁਸੀਂ ਕੀ ਦੇ ਰਹੇ ਹੋ ਕਿਸੇ ਨੂੰ? ਕੋਈ ਫੈਸਿਲਿਟੀ ਹੈ? ਕੋਈ ਸਕੂਲ, ਕੋਈ ਕਾਲਜ, ਕੋਈ ਹਸਪੀਟਲ ਹੈ ਸਾਡੇ ਕੋਲ? ਜਦੋਂ ਫੈਸਿਲਿਟੀਆਂ ਮਿਲਦੀਆਂ, ਕਿਸੇ ਨੂੰ ਲੋੜ ਹੈ, ਉਹਨੇ ਜਾਣਾ ਹੀ ਜਾਣਾ ਉਸ ਪਾਸੇ।
ਤਾਂ ਬਿਲਕੁਲ ਜੀ, ਅੱਜ ਹੀ ਮੈਂ ਗੱਲਬਾਤ ਕਰ ਰਿਹਾ ਸੀਗਾ ਤੇਜਾ ਸਿੰਘ ਸਮੁੰਦਰੀ ਦਾ ਇਤਿਹਾਸ ਪੜ੍ਹ ਰਿਹਾ ਸੀਗਾ ਕਿ ਜਿਨ੍ਹਾਂ ਦੀ ਬੜੀ ਵੱਡੀ ਕੁਰਬਾਨੀ ਆ ਤੇ ਜੇਲ੍ਹ ਦੇ ਵਿੱਚ ਹੀ ਉਹਨਾਂ ਨੇ ਲਾਹੌਰ ਜੇਲ੍ਹ ਦੇ ਵਿੱਚ ਹੀ ਸ਼ਹੀਦੀ ਪ੍ਰਾਪਤ ਕੀਤੀ। ਤੇ ਪਤਾ ਲੱਗਿਆ ਸੀਗਾ ਵੀ ਕਿਸੇ ਟਾਈਮ ਤੇ ਸ਼੍ਰੋਮਣੀ ਕਮੇਟੀ ਜਿਹੜਾ ਕੇਸ ਹਾਰ ਗਈ ਸੀ ਤੇ ਉਹਨਾਂ ਨੂੰ ਪਟੀਸ਼ਨ ਜਿਹੜੀ ਆ ਇੰਗਲੈਂਡ ਜਾ ਕੇ ਕਰਨੀ ਸੀ, ਤੇ ਸ਼੍ਰੋਮਣੀ ਕਮੇਟੀ ਕੋਲੇ ਉਸ ਟਾਈਮ ਤੇ 75,000 ਰੁਪਇਆ ਸੀ ਸਿਰਫ ਤੇ 1.5 ਲੱਖ ਦਾ ਖਰਚਾ ਸੀਗਾ। ਤੇ ਸਮੁੰਦਰੀ ਸਾਹਿਬ ਨੇ ਜਿਹੜਾ 75,000 ਆਪਦੀ 30 ਕਿੱਲੇ ਜ਼ਮੀਨ ਜਿਹੜੀ ਗਹਿਣੇ ਰੱਖ ਕੇ ਪੈਦਾ ਕੀਤੇ ਤੇ ਸ਼੍ਰੋਮਣੀ ਕਮੇਟੀ ਨੂੰ ਦਿੱਤੇ। ਬੜੀ ਸੈਕਰੀਫਾਈਸ ਵਾਲੇ, ਜਿਹੜੇ ਕੁਰਬਾਨੀ ਵਾਲੇ ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਅਕਾਲੀ ਦਲ ਦੇ ਵਿੱਚ ਬੜੇ ਨਾਮਵਰ ਹਸਤੀਆਂ ਰਹੀਆਂ ਨੇ, ਪਰ ਅੱਜ ਉਹਨਾਂ ਦਾ ਜੋ ਰੁਤਬਾ ਵਾ ਉਹ ਉਸ ਹਿਸਾਬ ਦਾ ਨਹੀਂ ਰਿਹਾ, ਉਹਨਾਂ ਦੇ ਜਿਹੜੇ ਕੰਮ ਨੇ ਉਸ ਹਿਸਾਬ ਦੇ ਨਹੀਂ ਰਹੇ ਨੇ। ਤੇ ਸ਼ਾਇਦ ਮੈਨੂੰ ਲੱਗਦਾ ਵੀ ਜੇ ਸ਼੍ਰੋਮਣੀ ਅਕਾਲੀ ਦਲ ਉਸੇ ਹਿਸਾਬ ਦੇ ਨਾਲ ਚੱਲਦਾ ਰਹਿੰਦਾ ਤੇ ਕਦੀ ਵੀ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਖਤਮ ਨਾ ਹੁੰਦੀ। ਬਹੁਤ ਸਾਰੇ ਕੰਮ ਧੰਦੇ ਆ। ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਨੁਮਾਇੰਦਾ ਸਾਡੀ ਜਮਾਤ ਆ, ਉਹ ਆਪਦੇ ਤੌਰ ਤੇ ਕੰਮ ਧੰਦੇ ਸ਼ੁਰੂ ਕਰਕੇ ਲੋਕਾਂ ਨੂੰ ਰੁਜ਼ਗਾਰ ਦੇ ਸਕਦੀ ਆ। ਸਰਕਾਰਾਂ ਦੇ ਮੂੰਹ ਵੱਲ ਵੇਖਣ ਦੀ ਜ਼ਿਆਦਾ ਲੋੜ ਨਹੀਂ, ਪਰ ਉਹਨਾਂ ਨੇ ਸਿਆਸੀ ਰੋਟੀਆਂ ਸੇਕਣ ਤੋਂ ਇਲਾਵਾ ਜਿਹੜੀ ਬਹੁਤੇ ਕੰਮ ਨਹੀਂ ਕੀਤੇ। ਇਸੇ ਕਰਕੇ ਹੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਲੋਕਾਂ ਦੇ ਵਿੱਚ ਉਹ ਰੁਤਬਾ ਨਹੀਂ ਰਹਿ ਗਿਆ। ਵਾਕਈ ਜਿਸ ਟਾਈਮ ਕਦੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੁੰਦਾ ਸੀ ਹਰੇਕ ਸਿੱਖ ਜਿਹੜਾ ਸਿਰ ਮੱਥੇ ਮੰਨਦਾ ਸੀ, ਅੱਜ ਜਿਹੜੀਆਂ ਸਾਡੀਆਂ ਸੰਵਿਧਾਨਿਕ ਸੰਸਥਾਵਾਂ ਨੇ ਸਿੱਖਾਂ ਦੀਆਂ, ਉਹਨਾਂ ਨੂੰ ਵੀ ਢਾਹ ਲੱਗ ਚੁੱਕੀ ਆ ਤੇ ਉਹਨਾਂ ਦਾ ਰੁਤਬਾ ਇਹੋ ਜਿਹਾ ਨਹੀਂ ਰਹਿ ਗਿਆ। ਬਾਬਾ ਜੀ, ਪ੍ਰੋਗਰਾਮ ਆਪਣਾ ਸਮਾਪਤੀ ਵੱਲ ਵੱਧ ਰਿਹਾ। ਤੁਸੀਂ ਕੋਈ ਵਿਦੇਸ਼, ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਦਰਸ਼ਕ ਇਸ ਵੇਲੇ ਪ੍ਰੋਗਰਾਮ ਦੇਖ ਰਹੇ ਆ, ਉਹਨਾਂ ਨੂੰ ਕੋਈ ਵਿਸ਼ੇਸ਼ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਦੇਸ਼ ਤੇ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਸੱਚ ਦਾ ਸਾਥ ਦਈਏ, ਕਿਉਂਕਿ ਮੀਰੀ ਤੇ ਪੀਰੀ ਦੇ ਦੋ ਨਿਸ਼ਾਨ ਸਾਹਿਬ ਮਹਾਰਾਜ ਨੇ ਸ੍ਰੀ ਹਰਿਮੰਦਰ ਸਾਹਿਬ ਲਾਏ ਸੀ। ਅੱਜ ਸਾਨੂੰ ਮੀਰੀ ਦੀ ਲੋੜ ਹੈ, ਮੀਰੀ ਦੀ ਵਾਸਤੇ ਸਾਨੂੰ ਅੱਜ ਰਾਜਨੀਤੀ ਵਿੱਚ ਉਤਰਨਾ ਪੈਣਾ। ਤੇ ਸਾਡੇ ਉਹਨਾਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਜਿਹੜੇ ਪੰਥ ਦਰਦੀ ਨੇ, ਸਿੱਖ ਚਿਹਰੇ ਨਹੀਂ, ਪੰਥ ਦਰਦੀ ਨੇ, ਜਿਨ੍ਹਾਂ ਨੂੰ ਪਤਾ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਤਰ੍ਹਾਂ ਜਿਹੜਾ ਰਾਜ ਕਰਨਾ ਚਾਹੁੰਦੇ ਨੇ, ਉਹ ਖਾਲਸਾ ਰਾਜ ਜਿਹੜਾ ਸੀ ਜਿਹਦੇ ਵਿੱਚ ਕੋਈ ਦੁਖੀ ਨਾ ਹੋਵੇ, ਇਹੋ ਜਿਹੇ ਰਾਜ ਦੀ ਲੋੜ ਹੈ। ਇਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਸਾਰੀਆਂ ਅੱਜ ਉਹ ਇਸੇ ਤਰ੍ਹਾਂ ਜ਼ੁਲਮ ਕਰਦੀਆਂ ਰਹਿਣਗੀਆਂ। ਔਰ ਸਿੱਖਾਂ ਦੇ ਬੱਚਿਆਂ ਤੇ ਹੀ ਕਿਉਂ ਤਸ਼ੱਦਦ ਹੁੰਦਾ ਹੈ, ਕਿਉਂ ਉਹਨਾਂ ਤੇ ਜੇ ਕੋਈ ਮਾੜਾ ਜਿਹਾ ਉੱਠਦਾ ਉਹਦੇ ਤੇ ਕੇਸ ਪੈਂਦੇ ਨੇ। ਤੇ ਅੱਜ ਜਿਹੜਾ ਸਮਾਂ ਹੈ, ਜਦੋਂ ਆਪਾਂ ਗੱਲ ਨਾ ਕਰੀਏ ਕਿ ਦੂਜੇ ਪਾਸੇ ਮੈਂ ਜਾਵਾਂ, ਉਹ ਸਾਨੂੰ ਸਰੇਆਮ ਹਰ ਇੱਕ ਤਰ੍ਹਾਂ ਦੇ ਨਾਲ ਲਲਕਾਰਿਆ ਜਾ ਰਿਹਾ ਤੇ ਹਰ ਇੱਕ ਤਰ੍ਹਾਂ ਦੇ ਨਾਲ ਸਾਡੇ ਤੇ ਉਹ ਕੀਤਾ ਜਾ ਰਿਹਾ, ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ। ਇਸ ਕਰਕੇ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਜ਼ਰੂਰਤ ਹੈ ਪੰਜਾਬ, ਪੰਜਾਬੀ ਔਰ ਆਪਣੇ ਇਤਿਹਾਸ ਔਰ ਆਪਣੇ ਜਿਹੜੀਆਂ ਸਰਮੌਰ ਸੰਸਥਾਵਾਂ ਨੇ, ਜਿੰਨੀਆਂ ਵੀ ਨੇ, ਉਹ ਇੱਕ ਚੰਗੇ ਢੰਗ ਦੇ ਨਾਲ ਆਪਣੇ ਇਕੱਲੇ ਆਪਣੇ ਨਾਲ ਨਾ ਜੀ, ਉਹ ਆਪਣੇ ਪੰਜਾਬ ਵਾਸਤੇ ਜਿੰਦ ਜਾਨ ਲਾਣ, ਤਾਂ ਜੋ ਅਸੀਂ ਇੱਕ ਪੰਜਾਬ ਨੂੰ ਨਵਾਂ ਪੰਜਾਬ ਸਿਰਜ ਸਕੀਏ। ਕਿਉਂਕਿ ਸਾਡਾ ਪੰਜਾਬ ਅੱਜ ਨਸ਼ਿਆਂ ਦੀ ਦਲਦਲ ਦੇ ਵਿੱਚ ਤੇ ਜਵਾਨੀ ਔਰ ਕਿਸਾਨੀ ਇਹਨੂੰ ਖਤਮ ਕਰਨ ਵਾਸਤੇ ਸਰਕਾਰਾਂ ਦਾ ਪੁਰਜ਼ੋਰ ਲੱਗਿਆ ਹੋਇਆ।
ਬਹੁਤ ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਇਹ ਸਨ ਬਾਬਾ ਅਜੀਤ ਸਿੰਘ ਜੀ। ਕਾਫੀ ਆਪਾਂ ਗੱਲਾਂ ਬਾਤਾਂ ਕੀਤੀਆਂ। ਬਾਕੀ ਜੇ ਸਾਡੀਆਂ ਸੰਵਿਧਾਨਿਕ ਜਿਹੜੀਆਂ ਸੰਸਥਾਵਾਂ ਨੇ ਸਿੱਖਾਂ ਦੀਆਂ, ਜੇ ਉਹ ਸਹੀ ਢੰਗ ਦੇ ਨਾਲ ਕੰਮ ਕਰਨ, ਚੀਫ ਖਾਲਸਾ ਦੀਵਾਨ ਕਿਤੇ ਵਿੱਦਿਆ ਨੂੰ ਮੰਦਰਾਂ ਨੂੰ ਅੱਗੇ ਵਧਾਉਣ ਦੇ ਵਾਸਤੇ ਬਣਿਆ ਸੀਗਾ। ਅੱਜ ਵੀ ਉਹਨਾਂ ਦੇ ਸਕੂਲ ਤਾਂ ਬਹੁਤ ਸਾਰੇ ਪੰਜਾਬ ਦੇ ਵਿੱਚ ਨਜ਼ਰ ਆਉਂਦੇ ਨੇ, ਪਰ ਕਈ ਵਾਰ ਹੁੰਦਾ ਵੀ ਆਮ ਜਿਹੜੇ ਸਿੱਖ ਨੇ ਉਹ ਉਹਨਾਂ ਦੀਆਂ ਫੀਸਾਂ ਹੀ ਨਹੀਂ ਦੇ ਸਕਦੇ। ਸੋ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਸਾਰੀਆਂ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਸਹੀ ਢੰਗ ਦੇ ਨਾਲ ਚੱਲਣ ਤੇ ਪੰਜਾਬ ਦੇ ਵਿੱਚ ਬੜਾ ਕੁਝ ਕੀਤਾ ਜਾ ਸਕਦਾ। ਇਸੇ ਆਸ ਦੇ ਨਾਲ ਹੀ, ਕਿਉਂਕਿ ਇੱਕ ਤਾਂ ਸਾਡੀ ਇਹ ਅਪੀਲ ਬੇਨਤੀ ਹੈ ਕਿ ਸਾਰੇ ਵੋਟ ਪਾਉਣ ਜ਼ਰੂਰ ਜਾਇਓ। ਤੁਹਾਡੀ ਕਿਸੇ ਨਾਲ ਨਾਰਾਜ਼ਗੀ ਹੋ ਸਕਦੀ ਹੈ, ਹੋ ਸਕਦਾ ਵੀ ਤੁਸੀਂ ਕਈ ਵਾਰ ਆਪਾਂ ਸੋਚ ਰਹੇ ਹਾਂ ਵੀ ਮੈਂ ਕਿਉਂ ਵੋਟ ਪਾਉਣ ਜਾਵਾਂ, ਲੀਡਰਾਂ ਨੇ ਜੇ ਨਹੀਂ ਕੀਤਾ ਉਹ ਨਹੀਂ ਕੀਤਾ। ਵੋਟ ਦੀ ਬੜੀ ਵੱਡੀ ਕੀਮਤ ਆ, ਬੜੀਆਂ ਕੁਰਬਾਨੀਆਂ ਦੇ ਕੇ ਜਿਹੜਾ ਵੋਟ ਦਾ ਅਧਿਕਾਰ ਆ ਆਪਾਂ ਨੂੰ ਪ੍ਰਾਪਤ ਹੋਇਆ। ਸੋ ਜਿਸ ਨੂੰ ਤੁਹਾਡੀ ਮਰਜ਼ੀ ਆ, ਜਿਸ ਨੂੰ ਤੁਸੀਂ ਚੰਗਾ ਚਾਹੁੰਦੇ ਹੋ, ਜਿਹੜਾ ਤੁਹਾਡੇ ਦੁੱਖ ਸੁੱਖ ਦਾ ਭਾਈਵਾਲ ਹੋ ਸਕਦਾ, ਉਸ ਨੂੰ ਆਪਦੀ ਮਰਜ਼ੀ ਦੇ ਨਾਲ ਬਗੈਰ ਕਿਸੇ ਦਬਾਅ ਤੋਂ ਵੋਟ ਪਾ ਕੇ ਆਇਓ ਤੇ ਵੋਟ ਪਾਉਣ ਜ਼ਰੂਰ ਜਾਓ। ਸੋ ਮੈਨੂੰ ਸੰਤੋਖ ਸਿੰਘ ਪਰੀ ਨੂੰ ਇੱਥੇ ਉਹਦਾ ਹੋ ਗਿਆ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।